ਕਰਨਾਲ 'ਚ ਬੀਤੇ ਦਿਨੀ ਗੁਰੂ ਘਰ 'ਚ ਜਗਰਾਤਾ ਕਰਵਾਇਆ ਗਿਆ ਸੀ, ਜਿਸ ਦੀਆਂ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਇਸ ਮਾਮਲੇ ਨੂੰ ਲੈ ਕੇ ਗੁਰੂ ਘਰ ਦੇ ਕਮੇਟੀ ਦੇ ਸਵਾਲ ਖੜੇ ਕਰਨ ਵਾਲੇ ਨੌਜਵਾਨਾਂ ਨੂੰ ਹੁਣ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਨੇ। ਇਸ ਮਾਮਲੇ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਬਿਕਰਮ ਸਿੰਘ ਮਜੀਠੀਆ ਨੇ ਨੌਜਵਾਨ ਦੀ ਵੀਡੀਓ ਸਾਂਝੀ ਕਰਕੇ ਇਨਸਾਫ ਦੀ ਮੰਗ ਕੀਤੀ ਹੈ। ਮਜੀਠੀਆ ਨੇ ਵੀਡੀਓ ਸਾਂਝੀ ਕਰਕੇ ਸੋਸ਼ਲ ਮੀਡੀਆ ਤੇ ਲਿਖਿਆ, ਇਹ ਦੇਖ ਕੇ ਬਹੁਤ ਦੁੱਖ ਹੁੰਦਾ ਹੈ ਕਿ ਜ਼ਿਲ੍ਹਾ ਕਰਨਾਲ ਦੇ ਪਿੰਡ ਸ਼ਾਮਗੜ੍ਹ ਦੇ ਗੁਰਦੁਆਰਾ ਸਾਹਿਬ ਵਿਖੇ ਜਾਗਰਣ ਦਾ ਵਿਰੋਧ ਕਰਨ ਤੇ ਸਿੱਖ ਭਾਈਚਾਰੇ ਦੇ ਮੈਂਬਰਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਇਹਨਾਂ ਸਿੱਖ ਨੌਜਵਾਨਾਂ ਨੇ ਗੁਰਦੁਆਰਾ ਸਾਹਿਬ 'ਚ ਜੋ ਗੁਰੂ ਮਰਿਆਦਾ ਉਹੀ ਕੀਤਾ ਸੀ, ਹੁਣ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇਣਾ ਉਹਨਾਂ ਦੇ ਧਾਰਮਿਕ ਮਾਮਲਿਆਂ 'ਚ ਦਖਲ ਦੇਣ ਦੇ ਬਰਾਬਰ ਹੈ। ਸਾਰੇ ਧਰਮਾਂ ਤੇ ਧਾਰਮਿਕ ਰੀਤਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ। ਮੈਂ ਮੁੱਖ ਮੰਤਰੀ ਨਾਇਬ ਸੈਣੀ, ਡੀਜੀਪੀ ਹਰਿਆਣਾ ਪੁਲਿਸ ਨੂੰ ਅਪੀਲ ਕਰਦਾ ਹਾਂ ਕਿ ਉਹ ਸਿੱਖ ਭਾਈਚਾਰੇ ਦੇ ਮੈਂਬਰਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਤੇ ਇਸ ਮਾਮਲੇ 'ਚ ਤੁਰੰਤ ਕਾਰਵਾਈ ਕਰਨ, ਇਸ ਤੋਂ ਪਹਿਲਾਂ ਇਹ ਵੱਡਾ ਮੁੱਦਾ ਬਣ ਜਾਵੇ। ਉਧਰ ਨੌਜਵਾਨ ਨੇ ਵੀਡੀਓ ਸਾਂਝੀ ਕਰਦਿਆਂ ਦੱਸਿਆ, ਗੁਰੂ ਘਰ 'ਚ ਜਗਰਾਤਾ ਹੋਇਆ ਸੀ, ਜਿਸ ਦੀ ਵੀਡੀਓ ਵੀ ਵਾਇਰਲ ਹੋਈ ਹੈ। ਇਸ ਤੋਂ ਬਾਅਦ ਸੰਗਤ ਨੇ ਗੁਰੂ ਘਰ ਦੇ ਪ੍ਰਧਾਨ ਤੇ ਗ੍ਰੰਥੀ ਤੇ ਸਵਾਲ ਕੀਤੇ ਤਾਂ ਉਹਨਾਂ ਨੇ ਮੁਆਫੀ ਮੰਗ ਲਈ, ਪਰ ਪਿੰਡ ਦੇ ਹੀ ਕੁਝ ਬੰਦੇ ਉਹਨਾਂ ਦੇ ਪਿੱਛੇ ਪੈ ਗਏ। ਨੌਜਵਾਨ ਨੇ ਕਿਹਾ ਕਿ ਉਹਨਾਂ ਨੇ ਤਾਂ ਗੁਰੂ ਘਰ 'ਚ ਨਾਚ ਹੋਣ ਤੋਂ ਰੋਕਿਆ, ਪਰ ਉਹ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਹੇ ਨੇ। ਇਸ ਮੌਕੇ ਨੌਜਵਾਨ ਨੇ ਜਥੇਦਾਰ ਸਾਹਿਬਾਨਾਂ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਦੇ ਨਾਲ ਖੜਿਆ ਜਾਵੇ।
ਬਾਬਾ ਜੀ, ਬੇਨਤੀ ਇੱਦਾਂ ਸੀਗੀ ਵੀ ਦੋ ਕੁ ਦਿਨ ਹੋਏ ਪਿਛਲੇ ਪਿੰਡ ਦੋ ਕੁ ਦਿਨ ਹੋਏ ਨਾ ਪਿੰਡ ਸ਼ਾਮਗੜ੍ਹ ਡਿਸਟ੍ਰਿਕਟ ਕਰਨਾਲ ਦੇ ਵਿੱਚ ਜਗਰਾਤਾ ਹੋਇਆ ਸੀਗਾ ਜੀ ਗੁਰੂ ਘਰ ਦੇ ਵਿੱਚ, ਤੇ ਗੁਰੂ ਘਰ ਦੇ ਵਿੱਚ ਜਗਰਾਤਾ ਹੋਇਆ ਸੀਗਾ ਤੇ ਉਹਦੀਆਂ ਵੀਡੀਓ ਅਪਲੋਡ ਹੋ ਗਈਆਂ ਸੀਗੀਆਂ। ਤੇ ਬਾਬਾ ਜੀ ਉਹਦੀਆਂ ਵੀਡੀਓ ਅਪਲੋਡ ਹੋਈਆਂ, ਉਹ ਵਾਇਰਲ ਹੋ ਗਈਆਂ। ਵਾਇਰਲ ਹੋਣ ਤੋਂ ਬਾਅਦ ਜੀ ਸੰਗਤ ਨੇ ਜੋ ਉਹਨੂੰ ਪ੍ਰਧਾਨ ਨੂੰ ਤੇ ਗ੍ਰੰਥੀ ਸਿੰਘ ਨੂੰ ਸਵਾਲ ਜਵਾਬ ਪੁੱਛੇ ਤੇ ਇਹ ਆਪਣੀ ਮਾਫੀ ਚਲੋ ਇਹਨਾਂ ਨੇ ਮੰਨੀ ਹੈ ਵੀ ਗਲਤੀ ਹੋਈ ਹੈ ਸਾਡੇ ਤੋਂ ਜੀ, ਪਰ ਪਿੰਡ ਦੇ ਨਾ ਕੁਝ ਚਾਲੀ ਪੰਜਾਹ ਬੰਦੇ ਨੇ ਜੀ ਜਿਹੜੇ ਸਾਡੇ ਪਿੱਛੇ ਨਾ ਹੱਥ ਧੋ ਕੇ ਪੈ ਗਏ ਨੇ ਕਿ ਵੀ ਤੁਸੀਂ ਸਾਡੇ ਐਂ ਕੀਤਾ ਐਂ ਕੀਤਾ। ਬਲਕਿ ਸਾਡੀ ਉਹਨਾਂ ਨਾਲ ਤਾਂ ਕੋਈ ਮਨਸਾ ਨਹੀਂ ਸੀਗੀ, ਸਾਡੀ ਤਾਂ ਗੁਰੂ ਘਰ ਨਾਲ ਸੀਗੀ ਵੀ ਗੁਰੂ ਘਰ ਦੇ ਵਿੱਚ ਜਗਰਾਤਾ ਨਹੀਂ ਹੋ ਸਕਦਾ, ਨਾਚ ਨਹੀਂ ਹੋ ਸਕਦਾ ਜੀ। ਤੇ ਹੁਣ ਉਹ ਬੰਦੇ ਸਾਡੀ ਜਾਨ ਦੇ ਪਿੱਛੇ ਪੈ ਗਏ ਆ ਬਾਬਾ ਜੀ, ਤੇ ਸਾਨੂੰ ਨਾ ਧਮਕੀਆਂ ਦੇ ਰਹੇ ਨੇ ਜੀ ਫੋਨ ਕਰਕੇ। ਤੇ ਆਹ ਰਿਕਾਰਡਿੰਗ ਹੈ ਬਾਬਾ ਜੀ, ਇੱਕ ਵਾਰ ਸੁਣ ਲਓ ਸਾਰੀ ਸੰਗਤ ਜੀ।
लाडी बोल रहा भाई?
कौन भाई?
कृष्ण बोल रहा हूँ, कृष्ण।
कृष्ण कौन भाई?
सैनियों में थे।
अच्छा बोलो भाई।
अरे भाई लाडी बोल रहा है ना?
हाँ हाँ बोलो बोलो।
भाई भाई एक बार कहाँ तो
क्या बात थी भाई?
भाई बात तो ये आगे जो तू बताएंगे ना था ना क्या बात कहाँ तो
बात तो बताओ क्या है भाई?
भाई बात तो मैं तो ना मिल के बताऊंगा ना।
बात बताओ ना भाई।
तो है कहाँ, मेरे तो यूं बता दे बस।
मैं तो बाहर आया हूँ भाई।
बाहर कहाँ रहा, कब तक रहेगा बाहर?
हैं?
कब तक रहेगा बाहर?
नहीं कौन बोल रहा है तू?
अरे मैं तो कृष्ण बोल रहा हूँ, तेरे समझ में नहीं आंदे एक बार मैं तो बार बार पूछा लग रहा कौन बोल रहा कौन।
ਤੇ ਇਹ ਸਾਡੇ ਪਿੱਛੇ ਹੱਥ ਧੋ ਕੇ ਪੈ ਗਏ ਜੀ। ਕਿਰਸ਼ਨ ਸੈਣੀ ਹੈ, ਸਾਨੂੰ ਜਾਨੋਂ ਮਾਰਨ ਦੀ ਧਮਕੀਆਂ ਦੇ ਰਿਹਾ ਹੈ ਜੀ। ਤੇ ਸਾਡੇ ਘਰ ਤੇ ਜਾ ਕੇ ਇਹਨਾਂ ਨੇ ਪੰਜਾਹ ਬੰਦਿਆਂ ਨੇ, ਤੀਹ ਚਾਲੀ ਪੰਜਾਹ ਬੰਦੇ ਨੇ ਜੀ, ਇਹਨਾਂ ਨੇ ਅਟੈਕ ਕੀਤਾ ਜੀ ਸਾਡੇ ਘਰ ਤੇ। ਤੇ ਮੇਰੀ ਸਾਰੇ ਜਥੇਦਾਰਾਂ ਨੂੰ ਅਪੀਲ ਆ ਜੀ, ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਸਾਡੀ ਸਾਡੇ ਨਾਲ ਖਲੋਇਆ ਜਾਏ। ਹੁਣ ਅਸੀਂ ਗੁਰੂ ਦੀ ਜਿੱਥੇ ਗੱਲ ਹੋਈ, ਅਸੀਂ ਉੱਥੇ ਅੜ ਕੇ ਖੜੇ ਹੋਏ ਆ ਜੀ। ਸਾਡੇ ਗੁਰੂ ਦੀ ਬੇਅਦਬੀ ਕੀਤੀ ਆ ਇਹਨਾਂ ਨੇ ਜੀ, ਉੱਥੇ ਗੁਰੂ ਘਰ ਦੇ ਵੀ ਨਚਾਰ ਨਚਾ ਕੇ ਜੀ। ਸਾਡੀ ਹੱਥ ਜੋੜ ਕੇ ਬੇਨਤੀ ਆ ਜੀ ਸਾਰੀ ਸੰਗਤ ਨੂੰ ਬਈ ਇਸ ਵੀਡੀਓ ਨੂੰ ਵੱਧ ਤੋਂ ਵੱਧ ਵਾਇਰਲ ਕੀਤਾ ਜਾਵੇ ਤੇ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।